ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਮੀਂਹਾਂ ਮੂੰਹਾਂ ਨਾਲ ਘਾਹ ਬਹੁਤ ਜ਼ਿਆਦਾ ਹੋਇਆ ਹੋਇਆ ਸੀ ਤੇ ਥੋੜ੍ਹਾ ਟਾਈਮ ਨਹੀਂ ਲੱਗਿਆ ਤੇ ਬਾਹਲਾ ਜ਼ਿਆਦਾ ਹੀ ਹੋਇਆ ਹੋਇਆ ਸੀਗਾ। ਤੇ ਫਿਰ ਅੱਜ ਐਤਵਾਰ ਸੀ ਤੇ ਫਿਰ ਆਪਾਂ ਕਰਨ ਲੱਗੇ ਸਫਾਈ ਸਫੂਈ, ਸਬਜ਼ੀ ਸੁਬਜ਼ੀ ਲਾਵਾਂਗੇ। ਮੀਂਹਾਂ ਨਾਲ ਬਹੁਤ ਜ਼ਿਆਦਾ ਹੋ ਜਾਂਦਾ ਵਾ ਇੱਕਦਮ ਹੀ ਘਾਹ ਘੂਹ, ਬਹੁਤ ਜ਼ਿਆਦਾ ਗਿੱਲਾ ਸੀ, ਫਿਰ ਘਾਹ ਨਹੀਂ ਸੀ ਪੱਟਿਆ ਜਾਂਦਾ। ਪਹਿਲਾਂ ਵੈਸੇ ਤਾਂ ਇੱਥੇ ਘਾਹ ਸੀਗਾ ਗੱਦੀ, ਫਿਰ ਉਹ ਪੱਟ ਪੁੱਟ ਕੇ ਵੀ ਘਰ ਦੀ ਸਬਜ਼ੀ ਵਧੀਆ ਹੁੰਦੀ ਆ। ਤੇ ਫਿਰ ਨਾਲ ਹੀ ਚੱਕ ਲਈ ਦਾਤੀ ਤੇ ਬੂਟਿਆਂ ਦੀ ਵੀ ਸਾਂਗ ਸੰਗਈ ਆ, ਪੱਤੇ ਬਾਹਲੇ ਵੱਡੇ ਵੱਡੇ ਹੋਏ ਹੋਏ ਸੀ। ਪੱਤੇ ਵੱਡੇ ਹੀ ਇਹ ਬੂਟੇ ਸੋਹਣੇ ਲੱਗਦੇ ਆ ਗੋਲਾਈ 'ਚ। ਸਭ ਬੂਟੇ ਚੱਕ ਤੇ, ਸਾਂਗ ਸੰਗਈ ਆ ਸਭ ਦਾ ਕਰਤਾ। ਇਹ ਵੀ ਸਿਰ ਜਿਹਾ ਕੱਢਦਾ ਸੀ, ਇਹਦਾ ਵੀ ਸਿਰ ਜਿਹਾ ਫੜ ਕੇ ਵੱਢਤਾ ਉੱਤੋਂ। ਚੱਲ। ਮੁੰਡਾ ਕਹਿੰਦਾ ਫਿਰ ਅੱਜ ਕੁਛ ਨਹੀਂ ਛੱਡਣਾ, ਆਹ ਸਭ ਵੱਢ ਦੇਣੇ ਆ, ਵੱਢ ਵਢਾਈਆ ਹੀ ਕਰਨਾ ਅੱਜ। ਇਹ ਆ ਕੜ੍ਹੀ ਪੱਤਾ, ਇਹ ਵੀ ਬਾਹਲਾ ਜ਼ਿਆਦਾ ਵੱਡਾ ਹੋਇਆ ਹੋਇਆ ਸੀ, ਇਹ ਵੀ ਵੱਢਤਾ। ਫੇਰ ਮੁੰਡਾ ਥੱਕ ਗਿਆ, ਕਹਿੰਦੇ ਪਾਣੀ ਪੂਣੀ ਪੀਏ, ਦਮ ਦੁਮ ਲਈਏ। ਬੋਤਲ ਲਗਭਗ ਅੱਧੀ ਸੀਗੀ, ਸਾਰੀ ਹੀ ਪੀ ਗਿਆ। ਹੁਣ ਦੇਖਦਾ ਪਿਆ ਵਾ ਵੀ ਇੱਧਰ ਵੀ ਕਰ ਲਈਏ ਹੁਣ ਕੁਛ ਸਬਜ਼ੀ ਵੱਲੀ ਵੀ। ਇਹ ਕਹਿੰਦਾ ਇਹ ਵੀ ਚੱਕ ਫਿਰ। ਫੇਰ ਉਦੋਂ ਬਾਅਦ ਮਿਰਚਾਂ ਨੂੰ ਲਾਉਣੀ ਸੀ ਮਿੱਟੀ, ਤੇ ਦਬਾ ਦਬ ਆਪਾਂ ਲਾਤੀ ਮਿਰਚਾਂ ਨੂੰ ਮਿੱਟੀ। ਮੁੰਡਾ ਫੁਰਤੀਲਾ ਹੀ ਬਾਹਲਾ ਵਾ, ਦੇਖੀ ਚਲੋ ਤੁਸੀਂ, ਵੀਡੀਓ ਤੇਜ਼ ਨਹੀਂ ਕੀਤੀ ਹੋਈ, ਮੁੰਡਾ ਵੈਸੇ ਹੀ ਇੰਨਾ ਤੇਜ਼ ਆ।
ਤੁਹਾਨੂੰ ਭੁਲੇਖਾ ਪੈਂਦਾ ਉਹ ਵੀਡੀਓ ਤੇਜ਼ ਕੀਤੀ ਹੋਈ ਆ। ਨਾ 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 ਨਾ, ਐਂ ਹੀ ਆ ਮੁੰਡਾ, ਫਰਾਟੇ ਹੀ ਵੱਢਦਾ ਜਾਂਦਾ ਨਾ। ਉਹ ਚੱਕ ਲਿਆ ਫਿਰ ਸਾਰਾ ਕੁਛ, ਚੱਲ ਬਾਹਰ। ਇਹ ਮਗਰੋਂ ਖਤਮ ਜੇ ਹੋ ਗਿਆ ਸੀ ਕੰਮ, ਵੀ ਚੱਲ ਇੱਧਰੋਂ ਵੀ ਮਿੱਟੀ ਲਾਈਏ। ਫਿਰ ਸਾਰਾ ਕੁਛ ਮੁਆਇਨਾ ਕਰਦੇ ਹੋਏ ਡਾਕਟਰ ਸਾਹਿਬ ਵੀ ਹਾਂ ਥਾਂ ਸਹੀ ਆ, ਓਕੇ ਆ ਕਹਿੰਦੇ। ਠੀਕ ਆ ਜੀ, ਫਿਰ ਸਤਿ ਸ੍ਰੀ ਅਕਾਲ ਸਾਰਿਆਂ ਨੂੰ।